ਦੋਸਤੋ, ਗੱਲ ਕਰਦੇ ਹਾਂ E T T ਤਿੰਨ ਸੌ ਚੌਂਹਠ ਅਤੇ ਉਨਾਹਠ ਚੁਰਾਨਵੇਂ ਭਰਤੀ ਦੇ ਸੰਬੰਧ ਵਿੱਚ, ਜੋ ਇੱਕ ਪਬਲਿਕ ਨੋਟਿਸ ਜਾਰੀ ਕੀਤਾ ਗਿਆ ਡਿਪਾਰਟਮੈਂਟ ਵੱਲੋਂ, ਜਿਸ ਵਿੱਚ ਜੋ ਤੇਈ ਚੌਂਹਠ ਦੀਆਂ ਅਸਾਮੀਆਂ ਬਾਰੇ ਦੱਸਿਆ ਗਿਆ ਅਤੇ ਉਹਨਾਂ ਦੀ ਜੋ ਬੇਸਿਕ ਪੇ ਬਣਦੀ ਹੈ ਕਿ ਕਿਹੜੀ ਉਹਨਾਂ ਨੂੰ ਮਿਲੇਗੀ, ਉਸ ਬਾਰੇ ਦੱਸਿਆ ਗਿਆ। ਸੋ ਹੁਣ ਤੇਈ ਚੌਂਹਠ ਭਰਤੀ ਜਲਦੀ ਹੀ ਕੰਪਲੀਟ ਹੋਣ ਜਾ ਰਹੀ ਹੈ, ਸੋ ਕਿਉਂਕਿ ਉਸ ਦਾ ਵਰਕ ਕੰਪਲੀਟ ਕਰ ਲਿਆ ਗਿਆ। ਸੋ ਨਾਲ ਦੀ ਨਾਲ ਹੀ ਹੁਣ ਤੇਈ ਚੌਂਹਠ ਭਰਤੀ ਤੁਹਾਨੂੰ ਕੰਪਲੀਟ ਹੁੰਦੀ ਦਿਖਾਈ ਦੇਗੀ। ਇਸ ਨੂੰ ਵੀ ਜੋ ਨਵਾਂ ਪੇ ਸਕੇਲ ਹੀ ਮਿਲੇਗਾ ਜੋ ਛਿਆਹਠ ਪੈਂਤੀ ਨੂੰ ਦਿੱਤਾ ਜਾ ਰਿਹਾ। ਪੁਰਾਣੇ ਪੇ ਸਕੇਲ ਦੇ ਅਨੁਸਾਰ ਇਹਨਾਂ ਨੂੰ ਨਹੀਂ ਦਿੱਤਾ ਜਾਏਗਾ ਕਿ ਨਵਾਂ ਜੋ ਪੇ ਸਕੇਲ ਦੋ ਹਜ਼ਾਰ ਵੀਹ ਤੋਂ ਬਾਅਦ ਜੋ ਲਾਗੂ ਕੀਤਾ ਗਿਆ, ਉਹੀ ਜੋ ਹੈ ਤੇਈ ਚੌਂਹਠ ਨੂੰ ਵੀ ਦਿੱਤਾ ਜਾਏਗਾ। ਸੋ ਹੁਣ ਦੇਖੋ ਤੁਸੀਂ, ਡਿਪਾਰਟਮੈਂਟ ਬਹੁਤ ਜਲਦੀ ਕੰਮ ਕਰ ਰਿਹਾ, ਖਾਸ ਕਰਕੇ ਤੇਈ ਚੌਂਹਠ ਭਰਤੀ ਦਾ। ਸੋ ਤੁਹਾਨੂੰ ਇੱਕ ਜਾਂ ਦੋ ਦਿਨਾਂ ਵਿੱਚ ਜਾਂ ਅੱਜ ਈਵਨਿੰਗ ਤੱਕ ਹੀ ਕੁਝ ਰਿਵਾਈਜ਼ਡ ਲਿਸਟਾਂ ਅਤੇ ਜੋ ਸਟੇਸ਼ਨ ਚੋਇਸ ਦਾ ਪੋਰਟਲ ਓਪਨ ਹੁੰਦਾ ਦਿਖਾਈ ਦੇ ਸਕਦਾ, ਕਿਉਂਕਿ ਜਲਦੀ ਹੀ ਤੇਈ ਚੌਂਹਠ ਨੂੰ ਜੋ ਬਾਰਡਰ ਏਰੀਆ ਦੀ ਭਰਤੀ ਹੈ, ਇਸ ਨੂੰ ਸਕੂਲਾਂ ਵਿੱਚ ਭੇਜ ਦਿੱਤਾ ਜਾਏਗਾ ਕੈਂਡੀਡੇਟਸ ਨੂੰ। ਸੋ ਫਸਟ ਲਿਸਟ ਆਏਗੀ, ਉਸ ਤੋਂ ਬਾਅਦ then second, third list ਨੂੰ ਵੀ ਜਲਦੀ ਸਕੂਲਾਂ ਵਿੱਚ ਭੇਜ ਦਿੱਤਾ ਜਾਏਗਾ, ਕਿਉਂਕਿ ਰੋਜ਼ ਨਵੇਂ ਨੋਟੀਫਿਕੇਸ਼ਨ ਜੋ ਤੁਹਾਨੂੰ ਦੇਖਣ ਨੂੰ ਮਿਲ ਰਹੇ ਆ। ਅੱਜ ਤਨਖਾਹ ਰਿਲੇਟਡ ਜੋ ਮਨਜ਼ੂਰੀ ਲੈ ਲਈ ਗਈ ਸੀ, ਉਸ ਸੰਬੰਧੀ ਜੋ ਦੱਸਿਆ ਗਿਆ ਪਰਸੋਨਲ ਵਿਭਾਗ ਤੋਂ। ਸੋ ਹੁਣ ਜਲਦੀ ਹੀ ਭਰਤੀਆਂ ਕੰਪਲੀਟ ਹੋਣ ਜਾ ਰਹੀ ਹੈ, ਖਾਸ ਕਰਕੇ ਤੇਈ ਚੌਂਹਠ ਭਰਤੀ ਦੇ ਸੰਬੰਧ ਵਿੱਚ। ਕੱਲ੍ਹ ਵੀ ਇੱਕ ਨੋਟੀਫਿਕੇਸ਼ਨ ਦੇਖਣ ਨੂੰ ਮਿਲਿਆ ਜੋ ਨਿਯੁਕਤੀਆਂ ਦੇ ਆਧਾਰ ਤੇ ਸੀ। ਅੱਜ ਫਿਰ ਇੱਕ ਨੋਟੀਫਿਕੇਸ਼ਨ ਦਿੱਤਾ ਗਿਆ ਜੋ ਤਨਖਾਹ ਰਿਲੇਟਡ। ਸੋ ਹੋਪ ਆ ਕਿ ਹੁਣ ਇਹ ਭਰਤੀਆਂ ਜਲਦੀ ਕੰਪਲੀਟ ਕੀਤੀ ਜਾਏਗੀ ਤੇਈ ਚੌਂਹਠ। ਸੋ ਇਸ ਸੰਬੰਧੀ ਕੋਈ ਵੀ ਅਫੀਸ਼ੀਅਲ ਅਪਡੇਟ ਆਉਂਦੀ ਹੈ, ਤੁਹਾਨੂੰ ਉਸਦੀ ਜਾਣਕਾਰੀ ਦੇ ਦਿੱਤੀ ਜਾਏਗੀ। ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰੋ ਦੋਸਤੋ। ਵੀਡੀਓ ਦੇਖਣ ਲਈ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ 'ਚ ਜੀ। ਧੰਨਵਾਦ ਜੀ।